ਵਾਹਿਗੁਰੂ ਸਾਹਿਬ ਜੀ। ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ। ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਸਭ ਗੁਣ ਤੇਰੇ ਮੈਂ ਨਾਹੀ ਕੋਏ, ਵਿਣ ਗੁਣ ਕੀਤੇ ਭਗਤ ਨਾ ਹੋਏ। ਸਵਸਤ ਆਥ ਬਾਣੀ ਬਰਮਾਉ, ਸਤ ਸੁਹਾਣ ਸਦਾ ਮਨ ਚਾਉ। ਕਵਣ ਸੋ ਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ। ਕਵਣ ਸੇ ਰੁੱਤੀ ਮਾਹੂ ਕਵਣ, ਜਿਤ ਹੋਆ ਆਕਾਰ। ਵੇਲ ਨਾ ਪਾਈਆ ਪੰਡਤੀ, ਜੇ ਹੋਵੈ ਲੇਖ ਪੁਰਾਣ। ਵਖਤ ਨਾ ਪਾਇਓ ਕਾਦੀਆ, ਜੇ ਲਿਖਨ ਲੇਖ ਕੁਰਾਨ। ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹੋ ਨਾ ਕੋਈ। ਜਾਂ ਕਰਤਾ ਸਿਰਠੀ ਕਉ ਸਾਜੇ, ਆਪੇ ਜਾਣੈ ਸੋਈ। ਕਿਵ ਕਰ ਆਖਾ ਕਿਵ ਸਾਲਾਹੀ, ਕਿਉ ਵਰਨੀ ਕਿਵ ਜਾਣਾ। ਨਾਨਕ ਆਖਣ ਸਭ ਕੋ ਆਖੈ, ਇਕ ਦੂ ਇਕ ਸਿਆਣਾ।
ਵੱਡਾ ਸਾਹਿਬ ਵੱਡੀ ਨਾਈ, ਕੀਤਾ ਜਾਂ ਕਾ ਹੋਵੈ। ਨਾਨਕ ਜੇ ਕੋ ਆਪਉ ਜਾਣੈ, ਅੱਗੇ ਗਿਆ ਨਾ ਸੋਹੈ। ਵੱਡਾ ਸਾਹਿਬ ਵੱਡੀ ਨਾਈ, ਕੀਤਾ ਜਾ ਕਾ ਹੋਵੈ। ਨਾਨਕ ਜੇ ਕੋ ਆਪਉ ਜਾਣੈ, ਅੱਗੇ ਗਿਆ ਨਾ ਸੋਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਅਦਬ ਸਨਮਾਨਯੋਗ ਦੀਨ ਦੁਨੀਆ ਦੇ ਮਾਲਕ, ਸ਼ਬਦ ਦਾ ਅਵਤਾਰ, ਦੋ ਜਹਾਨ ਦੇ ਵਾਲੀ, ਧੰਨ ਧੰਨ ਆਦਿ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਸਤਿਗੁਰਾਂ ਜੀ ਦੀ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਹੋਈ ਹੈ, ਜੋ ਗੁਰੂ ਗਰੀਬ ਨਵਾਜ ਮਹਾਰਾਜ ਤਿਨਾਂ ਜੀਆਂ ਦੀ ਪਾਵਨ ਪਵਿੱਤਰ ਗੁਰਬਾਣੀ ਦੀ ਜੋ ਵਿਚਾਰ ਚੱਲ ਰਹੀ ਹੈ, ਤਿਨਾਂ ਵਿਚਾਰਾਂ ਦੇ ਅਧੀਨ ਅੱਜ ਆਪਾਂ ਜਪਜੀ ਸਾਹਿਬ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦੀ 21ਵੀਂ ਪੌੜੀ ਦਾ ਪਾਠ ਸਰਵਣ ਕੀਤਾ ਹੈ। ਸੋ ਆਓ ਮਨ ਚਿਤ ਬਿਰਤੀਆਂ ਇਕਾਗਰ ਕਰਕੇ ਸਤਿਗੁਰਾਂ ਜੀ ਦੀ ਪਾਵਨ ਅੰਮ੍ਰਿਤ ਬਾਣੀ ਨੂੰ ਆਪਾਂ ਵਿਚਾਰਨ ਦਾ ਯਤਨ ਕਰੀਏ। ਜਿੰਨੇ ਵੀ ਗੁਰੂ ਸਵਾਰੇ ਆਪ ਜੀ ਸਰਵਣ ਕਰ ਰਹੇ ਹੋ। ਸਮੁੱਚੀ ਸਾਧ ਸੰਗਤ ਮਿਲ ਕੇ ਰਸਨਾ ਨੂੰ ਪਵਿੱਤਰ ਕਰੋ ਜੀ, ਉਚਾਰਨ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੀਰਥ ਤਪ ਦਇਆ ਦਤ ਦਾਨ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਸਮਝਾ ਰਹੇ ਹਨ ਕਿ ਤੀਰਥਾਂ ਦੀ ਯਾਤਰਾ ਕਰਨੀ, ਤਪ ਸਾਧਨੇ, ਧੂਣੀਆਂ ਤਪਾ ਕੇ ਵਿਚਕਾਰ ਉਹਦੇ ਬੈਠ ਜਾਣਾ, ਦਇਆ ਕਰਨੀ, ਦਤ ਦਾਨ, ਦਾਨ ਪੁੰਨ ਕਰਨੇ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਸਮੇਂ ਇਹਨਾਂ ਗੱਲਾਂ ਨੂੰ ਬਹੁਤ ਜ਼ਿਆਦਾ ਮਹਾਨਤਾ ਦਿੱਤੀ ਜਾਂਦੀ ਸੀ ਕਿ ਮਨੁੱਖ ਵੱਧ ਤੋਂ ਵੱਧ ਤੀਰਥਾਂ ਦੀ ਯਾਤਰਾ ਕਰੇ, ਤਪ ਆਦਿਕ ਇੱਦਾਂ ਦੇ ਸਾਧਨ ਜਿਹੜੇ ਆਪਣੇ ਜੀਵਨ ਦੇ ਵਿੱਚ ਵਰਤੇ, ਦਇਆ ਕਰੇ, ਦਾਨ ਕਰੇ। ਹੁਣ ਗੁਰੂ ਗਰੀਬ ਨਵਾਜ ਮਹਾਰਾਜ ਕਹਿੰਦੇ ਹਨ ਕਿ ਇਨਸਾਨ ਕੀ ਕਰਦਾ? ਝੂਠੀ ਤੀਰਥ ਯਾਤਰਾ ਕਰਦਾ, ਝੂਠੇ ਤਪ ਕਰਦਾ, ਝੂਠੀ ਦਇਆ ਕਰਦਾ, ਝੂਠਾ ਇਹ ਦਾਨ ਕਰਦਾ ਹੈ। ਹੁਣ ਉਹ ਝੂਠੀ ਦਇਆ ਤੇ ਜਿਹੜੀ ਤੀਰਥ ਆਦਿਕ ਇਹਨਾਂ ਦੀ ਯਾਤਰਾ ਜਾਂ ਦਾਨ, ਉਹ ਕਿਹੜਾ ਹੈ? ਪਾਤਸ਼ਾਹ ਜੀ ਅੱਗੇ ਸਮਝਾਉਂਦੇ ਹਨ, ਜੇ ਕੋ ਪਾਵੈ ਤਿਲ ਕਾ ਮਾਨ, ਗੁਰੂ ਪਾਤਸ਼ਾਹ ਜੀ ਸਮਝਾਉਂਦੇ ਨੇ ਕਿ ਦਇਆ ਝੂਠੀ ਹੈ। ਕਈ ਵਾਰੀ ਮਨੁੱਖ ਜੀਵਾਂ ਦੇ ਉੱਪਰ ਦਇਆ ਜ਼ਰੂਰ ਕਰਦਾ ਹੈ, ਔਰ ਸਤਿਗੁਰੂ ਜੀ ਦੀ ਬਾਣੀ ਵੀ ਇਹ ਗੱਲ ਕਹਿੰਦੀ ਹੈ ਕਿ 8 60 ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਮਨੁੱਖ ਦੇ ਮਨ ਦੇ ਅੰਦਰ ਇਹ ਲਾਲਸਾ ਬਣੀ ਕਿ ਦੁਨੀਆ ਦੇ ਲੋਕ ਮੈਨੂੰ ਚੰਗਾ ਆਖਣ, ਜੇ ਕੋ ਪਾਵੈ ਤਿਲ ਕਾ ਮਾਣ। ਥੋੜ੍ਹਾ ਜਿਹਾ ਮਾਣ ਆਦਰ ਇਨਸਾਨ ਨੂੰ ਮਿਲਦਾ ਹੈ। ਜਿਹੜਾ ਤੀਰਥਾਂ ਤੇ ਯਾਤਰਾ ਕਰਦਾ, ਸੇਵਾ ਕਰਦਾ, ਲੋਕ ਉਹਨੂੰ ਕਹਿ ਦਿੰਦੇ ਨੇ ਭਾਈ ਬੜਾ ਤੀਰਥ ਯਾਤਰੂ ਹੈ, ਬੜਾ ਸ਼ਰਧਾਲੂ ਹੈ ਤੇ ਬੜੇ ਤਪ ਕਰਦਾ ਹੈ, ਬੜੀ ਸਾਧਨਾ ਕਰਦਾ ਹੈ, ਜੀਵਾਂ ਤੇ ਦਇਆ ਕਰਦਾ ਹੈ ਤੇ ਦਾਨ ਪੁੰਨ ਵੀ ਬੜਾ ਕਰਦਾ ਹੈ। ਗੁਰੂ ਪਾਤਸ਼ਾਹ ਜੀ ਕਹਿੰਦੇ ਕਿ ਮਨੁੱਖ ਦੇ ਮਨ ਦੇ ਅੰਦਰ ਇਹ ਖਿਆਲ, ਇਹ ਲਾਲਸਾ ਬਣੀ ਹੈ ਕਿ ਜੇਕਰ ਮੈਂ ਕਿਸੇ ਜੀਵ ਤੇ ਦਇਆ ਕਰਾਂ ਤਾਂ ਉਹਦਾ ਅੱਗੇ ਜਾ ਕੇ 1000 ਗੁਣਾ ਫਲ ਮੈਨੂੰ ਮਿਲਣਾ ਚਾਹੀਦਾ ਹੈ। ਅੱਜ ਦੇ ਸਮੇਂ ਦੇ ਵਿੱਚ ਮਨੁੱਖ ਨੇ ਦਇਆ ਦਾ ਅਤੇ ਦਾਨ ਦਾ ਰੂਪ ਇਹਨੇ ਕਿੱਦਾਂ ਦਾ ਬਣਾ ਦਿੱਤਾ ਹੈ। ਮਨੁੱਖ ਦਇਆ ਥੋੜ੍ਹੀ ਕਰਦਾ, ਦਾਨ ਥੋੜ੍ਹਾ ਕਰਦਾ, ਪਰ ਉਹਨੂੰ ਇੰਨਾ ਜ਼ਿਆਦਾ ਪ੍ਰਚਾਰ ਦਿੰਦਾ, ਅਖਬਾਰਾਂ ਦੇ ਵਿੱਚ ਵੱਡੀਆਂ ਵੱਡੀਆਂ ਫੋਟੋ ਲਾ ਦਿੰਦਾ, ਟੈਲੀਵਿਜ਼ਨਾਂ 'ਤੇ ਖਬਰਾਂ ਚੱਲਦੀਆਂ ਕਿ ਫਲਾਨੇ ਮਨੁੱਖ ਨੇ ਆਹ ਦਾਨ ਕੀਤਾ, ਫਲਾਨੇ ਇਨਸਾਨ ਨੇ ਇਹ ਦਇਆ ਕੀਤੀ। ਸਤਿਗੁਰੂ ਜੀ ਕਹਿੰਦੇ ਦਇਆ ਸੱਚੀ ਉਹ ਹੈ ਕਿ ਜਿਹੜੀ ਕਿਸੇ ਮਨੁੱਖ ਦੇ ਉੱਪਰ ਤਰਸ ਆ ਜਾਣਾ। ਮੰਨ ਲਈਏ ਜਿਵੇਂ ਕੋਈ ਸਿਆਲ ਦੀ ਕੜਕਦੀ ਜਿਹੜੀ ਠੰਡ ਦੀ ਰੁੱਤ ਹੈ, ਉਹਦੇ ਵਿੱਚ ਕਿਸੇ ਗਰੀਬ ਕੋਲ ਕੱਪੜਾ ਨਹੀਂ ਆਪਣੇ ਤਨ ਤੇ ਪਾਉਣ ਵਾਸਤੇ, ਕਿਸੇ ਗਰੀਬ ਨੂੰ ਕੱਪੜਾ ਲੈ ਕੇ ਦੇਣਾ, ਉਹਦੇ ਤੇ ਦਇਆ ਆ ਜਾਣੀ, ਤਰਸ ਆ ਜਾਣਾ ਤੇ ਉਹ ਦਿੱਤਾ ਹੋਇਆ ਦਾਨ ਕਿਸੇ ਦੂਜੇ ਨੂੰ ਨਾ ਪਤਾ ਲੱਗੇ। ਜਿਵੇਂ ਮਹਾਂਪੁਰਸ਼ ਕਹਿੰਦੇ ਹੁੰਦੇ ਸੀ ਕਿ ਦਾਨ ਭਾਈ ਉਹ ਸਫਲਾ ਹੁੰਦਾ ਜਿਹੜਾ ਇੱਕ ਹੱਥ ਦਾਨ ਕਰੇ ਤੇ ਦੂਜੇ ਨੂੰ ਨਾ ਪਤਾ ਲੱਗੇ। ਭਾਵ ਕਿ ਢੋਲ ਵਜਾ ਕੇ, ਢੰਡੋਰਾ ਪਿੱਟ ਕੇ ਨਹੀਂ, ਬਸ ਜਿਹਦੇ ਤੇ ਦਇਆ ਕਰਨੀ, ਤਰਸ ਕਰਨਾ, ਉਸੇ ਨੂੰ ਪਤਾ ਹੋਵੇ ਤੇ ਜਾਂ ਦੇਣ ਵਾਲੇ ਨੂੰ।
ਇਹ ਹੁੰਦੀ ਸੱਚੀ ਦਇਆ। ਪਰ ਗੁਰੂ ਸਾਹਿਬ ਜੀ ਕਹਿੰਦੇ ਮਨੁੱਖ ਨੇ ਬੜਾ ਵੱਡਾ ਇਹਦਾ ਦਇਆ ਦੀ ਆੜ ਦੇ ਵਿੱਚ ਆਪਣੇ ਆਪ ਨੂੰ ਬਹੁਤ ਜ਼ਿਆਦਾ ਪ੍ਰਚਲਿਤ ਕੀਤਾ ਕਿ ਲੋਕ ਮੈਨੂੰ ਚੰਗਾ ਆਖਣ ਕਿ ਭਾਈ ਬੜੀ ਦਇਆ ਕਰਦਾ, ਬੜਾ ਚੰਗਾ ਇਨਸਾਨ ਹੈ, ਬੜਾ ਦਾਨ ਪੁੰਨ ਕਰਦਾ। ਜੇ ਕੋ ਪਾਵੈ ਤਿਲ ਕਾ ਮਾਣ, ਤਾਂ ਗੁਰੂ ਸਾਹਿਬ ਜੀ ਕਹਿੰਦੇ ਜੇਕਰ ਕਿਸੇ ਮਨੁੱਖ ਨੂੰ ਕੋਈ ਵਡਿਆਈ ਮਿਲ ਵੀ ਜਾਂਦੀ ਹੈ, ਕੋਈ ਉਹਨੂੰ ਮਾਣ ਮਿਲ ਵੀ ਜਾਂਦਾ, ਕਹਿੰਦੇ ਉਹ ਤਿਲ ਮਾਤਰ ਹੀ ਹੈ, ਰਤਾ ਮਾਤਰ ਹੀ ਹੈ, ਤੇ ਉਹ ਜਿਹੜਾ ਮਾਣ ਹੈ ਨਾ, ਉਹ ਗੁਰੂ ਦੇ ਦਰ ਤੇ ਉਹਦੀ ਕੋਈ ਬਹੁਤੀ ਕੀਮਤ ਨਹੀਂ ਹੈ। ਯਾਦ ਰੱਖਣਾ, ਗੁਰਸਿੱਖ ਨੂੰ ਸਤਿਗੁਰੂ ਜੀ ਨੇ ਤੀਰਥ ਯਾਤਰੀ ਨਹੀਂ ਬਣਾਇਆ। ਗੁਰਸਿੱਖ ਨੂੰ ਹੁਕਮ ਨਹੀਂ ਕਿ ਉਹ ਤੀਰਥਾਂ ਤੇ ਭਟਕਦਾ ਫਿਰੇ। ਹਾਂ, ਇਹ ਹੁਕਮ ਹੈ ਕਿ ਜੋ ਪਾਵਨ ਇਤਿਹਾਸਕ ਅਸਥਾਨ ਨੇ, ਗੁਰਧਾਮ ਨੇ, ਉਹਨਾਂ ਗੁਰਧਾਮਾਂ ਤੇ ਜੋ ਪਾਵਨ ਸਰੋਵਰ ਸੁਭਾਏਮਾਨ ਹਨ, ਉਹਨਾਂ ਸਰੋਵਰਾਂ ਦੇ ਵਿੱਚ ਇਸ਼ਨਾਨ ਕਰਨਾ ਇਹ ਗੁਰਸਿੱਖ ਵਾਸਤੇ ਹੁਕਮ ਕੀਤਾ। ਪਰ ਗੁਰਸਿੱਖ ਜਿਹੜਾ ਉਹ ਕਿਤੇ ਉਸ ਤੀਰਥ ਤੇ ਭਟਕਦਾ ਫਿਰੇ, ਕਿਤੇ ਉਧਰ ਭਟਕਦਾ ਫਿਰੇ, ਉਹ ਇਹ ਹੁਕਮ ਨਹੀਂ ਗੁਰੂ ਸਾਹਿਬ ਜੀ ਦਾ। ਪਾਤਸ਼ਾਹ ਜੀ ਕਹਿੰਦੇ ਲੋਕ ਕਰਦੇ ਜ਼ਰੂਰ ਹਨ ਤੀਰਥਾਂ ਦੀ ਯਾਤਰਾ, ਝੂਠੀ ਦਇਆ, ਤਪ ਆਦਿਕ ਦਾਨ, ਪਰ ਕਹਿੰਦੇ ਇੱਕ ਤਿਲ ਮਾਤਰ ਰਤਾ ਜਿੰਨਾ ਮਾਣ ਸਤਿਕਾਰ ਮਿਲਦਾ। ਹੁਣ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਅੱਗੇ ਸਮਝਾਉਂਦੇ ਹਨ, ਸੁਣਿਆ ਮੰਨਿਆ ਮਨ ਕੀਤਾ ਭਾਉ। ਸਤਿਗੁਰੂ ਜੀ ਫਿਰ ਤੁਸੀਂ ਦੱਸੋ ਕਿ ਮਾਣ ਸਤਿਕਾਰ ਜਿਹੜਾ ਉਹ ਮਿਲਦਾ ਕਿਵੇਂ ਹੈ? ਅਸੀਂ ਤੁਹਾਡੀ ਗੱਲ ਸਮਝ ਗਏ ਕਿ ਝੂਠੇ ਤਪ ਕਰਨੇ, ਝੂਠੀ ਤੀਰਥ ਯਾਤਰਾ, ਝੂਠੀ ਦਇਆ ਆਦਿਕ ਕਰਨੀ, ਕਹਿੰਦੇ ਇਹ ਆਪ ਜੀ ਦੀ ਨਜ਼ਰ ਦੇ ਵਿੱਚ ਪ੍ਰਵਾਨ ਨਹੀਂ। ਦੱਸੋ ਫਿਰ ਕਿੱਦਾਂ ਜੀਵਨ ਹੰਢਾਈਏ? ਪਾਤਸ਼ਾਹ ਜੀ ਕਹਿੰਦੇ ਹਨ ਕਿ ਜਿਹੜਾ ਮਨੁੱਖ ਸੁਣਿਆ ਮੰਨਿਆ ਮਨ ਕੀਤਾ ਭਾਉ, ਭਾਉ ਤੋਂ ਭਾਵ ਹੁੰਦਾ ਪ੍ਰੇਮ ਦੇ ਨਾਲ।
ਮਨ ਕਿਹਨਾਂ ਦਾ ਜੁੜਦਾ? ਜਿਹੜੇ ਪ੍ਰੇਮ ਦੇ ਨਾਲ ਬਾਣੀ ਪੜ੍ਹਦੇ ਹਨ, ਜਿਨ੍ਹਾਂ ਨੇ ਮਨ ਦੇ ਵਿੱਚ ਪ੍ਰੇਮ ਰੱਖ ਕੇ ਅਕਾਲ ਪੁਰਖ ਦੇ ਨਾਲ ਸੁਰਤ ਜੋੜੀ ਹੈ। ਕਈ ਵਾਰੀ ਸਾਡਾ ਮਨ ਜਿਹੜਾ ਨਾ ਉਹ ਇੱਦਾਂ ਮਹਿਸੂਸ ਕਰਦਾ ਕਿ ਆਪਾਂ ਬਾਣੀ ਪੜ੍ਹਨ ਲੱਗ ਗਏ ਅਤੇ ਸਾਨੂੰ ਇੱਦਾਂ ਲੱਗਦਾ ਕਿ ਭਾਈ ਹੁਣ ਤਾਂ ਇਹ ਜਿਹੜਾ ਪਾਠ ਹੈ ਕਰਨਾ ਹੀ ਪਵੇਗਾ ਪੂਰਾ, ਸਾਰੀ ਬਾਣੀ ਪੜ੍ਹਨੀ ਹੀ ਪਵੇਗੀ। ਕਈ ਵਾਰੀ ਅਰਦਾਸ ਬੇਨਤੀ ਹੋਣ ਲੱਗ ਜਾਵੇ ਅਤੇ ਸਾਨੂੰ ਕਈ ਵਾਰੀ ਇੱਦਾਂ ਲੱਗਦਾ ਕਿ ਭਾਈ ਹੁਣ ਤਾਂ ਮਜਬੂਰੀ ਵਸ ਖੜ੍ਹਨਾ ਪਵੇਗਾ, ਮਜਬੂਰੀ ਵਸ ਸੰਗਤ ਵਿੱਚ ਬਹਿਣਾ ਪਵੇਗਾ। ਪਾਤਸ਼ਾਹ ਜੀ ਕਹਿੰਦੇ ਜਦੋਂ ਇਹ ਤੇਰੇ ਮਨ ਦੇ ਵਿੱਚ ਭਾਵਨਾ ਹੋਵੇਗੀ ਨਾ, ਫੇਰ ਗੱਲ ਨਹੀਂ ਬਣੇਗੀ। ਫੇਰ ਭਾਵੇਂ ਤੇਰਾ ਉਹ ਕੀਤਾ ਹੋਇਆ ਕਰਮ, ਉਹ ਵੀ ਤੇਰਾ ਕਰਮ ਝੂਠਾ ਹੈ। ਤੂੰ ਬਾਣੀ ਤਾਂ ਪੜ੍ਹ ਰਿਹਾ ਹੈ, ਸੇਵਾ ਕਰ ਰਿਹਾ ਹੈ, ਕੋਈ ਸ਼ੱਕ ਨਹੀਂ, ਪਰ ਭਾਵਨਾ ਤੇਰੀ ਝੂਠੀ ਹੈ, ਤੇਰੇ ਮਨ ਦੀ ਭਾਵਨਾ ਬਣੀ ਨਹੀਂ। ਤੇ ਪਾਤਸ਼ਾਹ ਜੀ ਨੇ ਗੱਲ ਕੀਤੀ ਕਿ ਸੁਣਿਆ ਮੰਨਿਆ ਮਨ ਕੀਤਾ ਭਾਉ, ਜਿਨ੍ਹਾਂ ਦੇ ਮਨ ਦੇ ਵਿੱਚ ਭਾਉ ਭਾਵ ਕਿ ਪ੍ਰੇਮ ਬਣ ਜਾਂਦਾ, ਪਿਆਰ ਦੇ ਨਾਲ ਮਨ ਦੇ ਵਿੱਚ ਚਾਅ ਹੁੰਦਾ ਕਿ ਮੈਂ ਸਤਿਗੁਰੂ ਜੀ ਦੇ ਕੋਲ ਜਾਵਾਂ, ਗੁਰੂ ਕੀ ਸੰਗਤ ਦੇ ਵਿੱਚ ਜਾ ਕੇ ਬੈਠਾਂ। ਪਾਤਸ਼ਾਹ ਜੀ ਕਹਿੰਦੇ ਜਿਹੜਾ ਫਿਰ ਇੱਦਾਂ ਇਨਸਾਨ ਵਾਹਿਗੁਰੂ ਜੀ ਦੇ ਨਾਲ ਪਿਆਰ ਬਣਾ ਕੇ ਬਾਣੀ ਪੜ੍ਹਦਾ, ਸੇਵਾ ਕਰਦਾ, ਗੁਰੂ ਪਾਤਸ਼ਾਹ ਜੀ ਕਹਿੰਦੇ ਉਹਦਾ ਮਨ ਇਕਾਗਰ ਹੋ ਜਾਂਦਾ ਅਤੇ ਉਹ ਬੜੀ ਵੱਡੀ ਵਡਿਆਈ ਮਾਣ ਗੁਰੂ ਦੇ ਦਰ ਤੋਂ ਪ੍ਰਾਪਤ ਕਰਦਾ ਹੈ। ਹੁਣ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਕਿ ਨੇ ਦੁਨੀਆ ਦੇ ਲੋਕ ਤੀਰਥਾਂ 'ਤੇ ਭਟਕਦੇ ਫਿਰਦੇ ਹਨ ਭੁਲੇਖੇ ਦੇ ਵਿੱਚ ਪੈ ਕੇ, ਤੀਰਥਾਂ 'ਤੇ ਭਟਕਦੇ ਫਿਰ ਰਹੇ ਹਨ। ਪਾਤਸ਼ਾਹ ਜੀ ਕਹਿੰਦੇ ਆ ਗੁਰਸਿੱਖਾ, ਮੈਂ ਤੈਨੂੰ ਇੱਕ ਐਸੇ ਤੀਰਥ 'ਤੇ ਇਸ਼ਨਾਨ ਕਰਵਾਉਣਾ ਜਿਹੜੇ ਤੀਰਥ 'ਤੇ ਇਸ਼ਨਾਨ ਕਰਕੇ ਤੂੰ ਅਕਾਲ ਪੁਰਖ ਦੀ ਨਿਗਾਹ ਦੇ ਵਿੱਚ ਪ੍ਰਵਾਨ ਹੋ ਜਾਵੇਂਗਾ। ਉਹ ਕਿਹੜਾ ਤੀਰਥ ਹੈ? ਸਤਿਗੁਰੂ ਜੀ ਕਹਿੰਦੇ ਆ ਮੇਰੇ ਕੋਲ ਚੌਂਕੜਾ ਮਾਰ ਕੇ ਬੈਠ। ਉਹ ਤੀਰਥ ਹੈ ਅੰਤਰਗਤ ਤੀਰਥ ਮਲ ਨਾਉ। ਅੰਤਰਗਤ ਤੀਰਥ ਕਿਹੜਾ ਹੈ ਕਿ ਅੰਦਰਲਾ ਤੀਰਥ।
ਜਿੱਥੇ ਸਾਡੇ ਹਿਰਦੇ ਦੇ ਵਿੱਚੋਂ ਬਾਣੀ ਦੀ ਆਵਾਜ਼ ਆਉਂਦੀ ਹੈ। ਅੰਤਰਗਤ ਤੀਰਥ ਹੈ, ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ। ਪਾਤਸ਼ਾਹ ਜੀ ਕਹਿੰਦੇ ਆ ਗੁਰਸਿੱਖਾ, ਆਪਣੇ ਅੰਦਰਲੇ ਤੀਰਥ ਅਸਥਾਨ ਤੇ ਇਸ਼ਨਾਨ ਕਰ। ਕਿਵੇਂ? ਚੌਂਕੜਾ ਮਾਰ ਕੇ ਨੇਤਰ ਬੰਦ ਕਰਕੇ ਬੈਠਿਆ ਕਰ, ਗੁਰੂ ਦੀ ਗੋਦ ਵਿੱਚ ਆ ਕੇ ਪਾਵਨ ਪਵਿੱਤਰ ਗੁਰਬਾਣੀ ਦੀ ਵਿਚਾਰ ਸੁਣਿਆ ਕਰ, ਪਾਵਨ ਗੁਰਬਾਣੀ ਦਾ ਪਾਠ ਬੋਲ ਕੇ ਕਰਿਆ ਕਰ ਤੇ ਉਹ ਜਿਹੜੇ ਬੋਲ ਨੇ ਆਪਣੀ ਆਵਾਜ਼ ਨੂੰ ਕੰਨਾਂ ਦੇ ਨਾਲ ਧਿਆਨ ਦੇ ਨਾਲ ਸੁਣ ਤੇ ਫਿਰ ਉੱਥੇ ਜਾ ਕੇ ਜਿਹੜਾ ਤੇਰਾ ਅੰਦਰਲੇ ਤੀਰਥ ਤੇ ਇਸ਼ਨਾਨ ਹੋਵੇਗਾ ਤੇ ਮਨ ਟਿਕ ਜਾਵੇਗਾ। ਕਈ ਵਾਰੀ ਹੁਣ ਅਭਿਆਸ ਆਪਾਂ ਵੀ ਕਰਦੇ ਹਾਂ, ਸਾਡਾ ਸੁਭਾਅ ਪਤਾ ਕੀ ਬਣਿਆ ਹੋਇਆ ਕਿ ਇੱਕ ਦਿਨ ਅਭਿਆਸ ਕੀਤਾ, 2 ਦਿਨ ਅਭਿਆਸ ਕੀਤਾ, 3 ਦਿਨ, 4 ਦਿਨ, ਹਫ਼ਤਾ, ਮਹੀਨਾ, ਇੱਕ ਸਾਲ। ਹੁਣ ਸਾਡਾ ਸਵਾਲ ਇਹ ਹੁੰਦਾ ਕਿ ਮਨ ਟਿਕਦਾ ਨਹੀਂ। ਆਪਾਂ ਅਕਸਰ ਕਹਿ ਦਿੰਦੇ ਹਾਂ ਕਿ ਜੀ ਬਾਣੀ ਨੂੰ ਪ੍ਰੇਮ ਕਰਕੇ ਕਿਵੇਂ ਪੜ੍ਹੀਏ, ਮਨ ਦੇ ਵਿੱਚ ਪਿਆਰ ਬਣਾ ਕੇ ਨਾਮ ਕਿਵੇਂ ਜਪੀਏ। ਤਾਂ ਪਾਤਸ਼ਾਹ ਜੀ ਸੋਝੀ ਦਿੰਦੇ ਹਨ, ਕਹਿੰਦੇ ਭਾਈ ਇਹਦੀ ਤਿਆਰੀ ਕਰਨੀ ਪੈਂਦੀ, ਅਭਿਆਸ ਕਰਨਾ ਪੈਂਦਾ ਹੈ। ਹੁਣ ਅਭਿਆਸ ਕਿਵੇਂ ਕਰਨਾ? ਅੰਮ੍ਰਿਤ ਵੇਲੇ ਮਨ ਨਹੀਂ ਟਿਕਦਾ, ਮਨ ਨਹੀਂ ਜੁੜਦਾ, ਕਿਵੇਂ ਜੁੜੇਗਾ, ਅਭਿਆਸ ਕੀ ਹੈ? ਤਾਂ ਮਹਾਂਪੁਰਖਾਂ ਨੇ ਜਾਚ ਸਿਖਾਈ, ਕਹਿੰਦੇ ਭਾਈ ਜਿਹੜੇ ਜਿੱਦੇ ਨਾਮ ਜਪਣਾ ਨਾ ਤੂੰ ਸ਼ੁਰੂ ਕਰਨਾ ਕਿ ਮੈਂ ਅੰਤਰਗਤ ਤੀਰਥ ਮਲ ਨਹਾਉ, ਆਪਣੇ ਅੰਤਰ ਆਤਮੇ ਜਿਹੜਾ ਹੈ ਤੀਰਥ ਅਸਥਾਨ ਤੇ ਇਸ਼ਨਾਨ ਕਰਾਂ, ਮਨ ਜਿਹੜਾ ਮੇਰਾ ਸਾਫ਼ ਹੋਵੇ, ਮਨ ਟਿਕ ਜਾਵੇ, ਇਹਦੇ ਵਾਸਤੇ ਕੀ ਕਰ? ਸਭ ਤੋਂ ਪਹਿਲਾਂ ਸਤਿਗੁਰੂ ਜੀ ਦੇ ਮੁਤਾਬਕ ਆਪਣਾ ਖਾਣ ਪਾਣ ਬਣਾ। ਜੋ ਗੁਰੂ ਸਾਹਿਬ ਜੀ ਦੀ ਬਾਣੀ ਤੈਨੂੰ ਕਹਿੰਦੀ ਹੈ ਨਾ, ਉਹ ਪਦਾਰਥ ਖਾ, ਜਿਨ੍ਹਾਂ ਤੋਂ ਬਾਣੀ ਨੇ ਵਰਜਿਤ ਕੀਤਾ ਉਹ ਚੀਜ਼ਾਂ ਨਾ ਖਾ।
ਨਸ਼ੇ ਆਦਿਕ ਤੋਂ ਸਤਿਗੁਰੂ ਜੀ ਦੀ ਬਾਣੀ ਰੋਕਦੀ ਹੈ। ਜਾਂ ਇੱਦਾਂ ਕਹਿ ਲਈਏ ਕਿ ਜਿਤ ਖਾਧੈ ਤਨ ਪੀੜੀਐ ਮਨ ਮੈਂ ਚੱਲੈ ਵਿਕਾਰ। ਕਹਿੰਦੇ ਜਿਹੜੀ ਚੀਜ਼ ਖਾਣ ਦੇ ਨਾਲ ਤੇਰਾ ਤਨ ਦੁਖੀ ਹੁੰਦਾ, ਮਨ ਦੇ ਵਿੱਚ ਵਿਕਾਰ ਬਣਦੇ ਨੇ, ਉਹ ਚੀਜ਼ਾਂ ਨਾ ਖਾ। ਇਹ ਨਾਮ ਜਪਣ ਅਭਿਆਸ ਕਰਨ ਤੋਂ ਪਹਿਲਾਂ ਦੀ ਜਿਹੜੀ ਤਿਆਰੀ ਹੈ। ਦੂਜੀ ਗੱਲ ਕਹਿੰਦੇ ਹਨ ਕਿ ਕਿਸੇ ਦੇ ਨਾਲ ਕੋਈ ਬਹੁਤਾ ਬੋਲਣਾ ਨਹੀਂ, ਬਸ ਓਨਾ ਕੁ ਬੋਲਣਾ ਜਿੰਨੀ ਕੁ ਜ਼ਰੂਰਤ ਹੈ। ਕਿਸੇ ਦੇ ਨਾਲ ਕੋਈ ਲੜਾਈ ਝਗੜਾ ਕਲੇਸ਼ ਆਦਿਕ ਨਹੀਂ। ਔਰ ਟਾਈਮ ਦੇ ਨਾਲ ਸੌਂ, ਤੇਰਾ ਸਰੀਰ ਆਰਾਮ ਕਰੇ ਤੇ ਫੇਰ ਅੰਮ੍ਰਿਤ ਵੇਲੇ ਉੱਠ ਕੇ ਵੇਖੀਂ, ਅਭਿਆਸ ਕਰੀਂ, ਫੇਰ ਦੱਸੀਂ ਕਿ ਤੇਰਾ ਮਨ ਜਿਹੜਾ ਹੈ ਉਹ ਬਾਣੀ ਪੜ੍ਹਨ ਦੇ ਵਿੱਚ ਜੁੜਦਾ ਕਿ ਨਹੀਂ ਜੁੜਦਾ, ਮਨ ਤੇਰਾ ਟਿਕਦਾ ਕਿ ਨਹੀਂ ਟਿਕਦਾ। ਹਾਂ, ਇੰਨੀ ਗੱਲ ਜ਼ਰੂਰ ਹੈ ਕਿ ਨਾਮ ਜਪਣਾ, ਬਾਣੀ ਪੜ੍ਹਨੀ ਹੈ, ਇਹ ਨਹੀਂ ਕਿ ਅੰਦਰੇ ਅੰਦਰ ਬਾਣੀ ਪੜ੍ਹੀ ਜਾਣੀ, ਉਹ ਜਿਹੜੀ ਅਵਸਥਾ ਉਹ ਬਾਅਦ ਵਿੱਚ ਆਉਂਦੀ ਹੈ, ਜਦੋਂ ਆਪਣੇ ਆਪ ਅੰਦਰ ਬਾਣੀ ਦਾ ਪ੍ਰਵਾਹ ਜਿਹੜਾ ਚੱਲ ਪੈਂਦਾ, ਪਰ ਅਭਿਆਸ ਜਿਹੜੀ ਉਹ ਬੋਲ ਕੇ ਆਰੰਭਤਾ ਕਰਨੀ ਪੈਣੀ ਹੈ। ਨਾਮ ਜਪਣਾ ਭਾਵੇਂ 5 ਮਿੰਟ 10 ਮਿੰਟ ਬਾਣੀ ਪੜ੍ਹਨੀ, ਇੱਕ ਬਾਣੀ ਪੜ੍ਹੀ ਦੋ ਜਾਂ ਨਿਤਨੇਮ ਕੀਤਾ ਸੰਪੂਰਨ, ਸਾਰਾ ਬੋਲ ਕੇ ਕਰਨਾ। ਤੇ ਜਦੋਂ ਇਸ ਤਰੀਕੇ ਦੇ ਨਾਲ ਆਪਣੀ ਆਵਾਜ਼ ਆਪਣੇ ਕੰਨਾਂ ਦੇ ਵਿੱਚ ਪਵੇਗੀ, ਸੱਚੇ ਪਾਤਸ਼ਾਹ ਜੀ ਕਹਿੰਦੇ ਇੱਦਾਂ ਭਾਈ ਜਿਹੜਾ ਉਹ ਤੀਰਥ ਜਿਹੜਾ ਅਸਥਾਨ ਅੰਦਰਲਾ ਤੀਰਥ ਨਾ ਅੰਤਰਗਤ ਤੀਰਥ ਮਲ ਨਾਉ। ਪਾਤਸ਼ਾਹ ਜੀ ਕਹਿੰਦੇ ਫਿਰ ਇਹ ਜਿਹੜਾ ਅੰਦਰਲਾ ਤੀਰਥ ਅਸਥਾਨ ਇਹਦੇ ਤੇ ਫਿਰ ਮਲ ਕੇ ਨਹਾਉਣਾ ਕਰ ਭਾਈ। ਇਸ ਤਰੀਕੇ ਦੇ ਨਾਲ ਜਿਹੜਾ ਉਹ ਆਪਣੇ ਮਨ ਦੀ ਮੈਲ ਲਾਹ, ਜਦੋਂ ਮਨ ਦੀ ਮੈਲ ਲਹਿ ਜਾਵੇਗੀ ਨਾ, ਤੇ ਫੇਰ ਗੁਰੂ ਪਾਤਸ਼ਾਹ ਜੀ ਕਹਿੰਦੇ ਤੇਰਾ ਮਨ ਟਿਕੇਗਾ। ਜਿੰਨੀ ਦੇਰ ਤੱਕ ਮਨ ਸਾਫ਼ ਨਹੀਂ, ਮਨ ਨਿਰਮਲ ਨਹੀਂ, ਉਨੀ ਦੇਰ ਤੱਕ ਜਿਹੜਾ ਉਹ ਤੇਰਾ ਮਨ ਟਿਕਾ ਦੇ ਵਿੱਚ ਨਹੀਂ ਆਵੇਗਾ। ਕਈ ਵਾਰੀ ਇਨਸਾਨ ਇਹ ਗੱਲ ਵੀ ਕਹਿ ਦਿੰਦਾ ਕਿ ਜੀ ਸਤਿਗੁਰੂ ਜੀ ਦੀ ਬਾਣੀ ਜਿਹੜੀ ਹੈ ਨਾ, ਉਹ ਤਾਂ ਬਸ ਕੇਵਲ ਚੰਗੇ ਕਰਮ ਕਰਨਾ ਦੱਸਦੀ ਹੈ, ਹੋਰ ਕੋਈ ਗੱਲ ਨਹੀਂ। ਨਹੀਂ ਗੁਰਮੁਖੋ, ਜਿਹੜੀ ਕਿਰਪਾ ਦੋ ਤਰ੍ਹਾਂ ਦੇ ਨਾਲ ਹੀ ਬਣਨੀ ਹੈ। ਕਰਮ ਵੀ ਚੰਗੇ ਕਰਨੇ ਹਨ ਤੇ ਬਾਣੀ ਵੀ ਪੜ੍ਹਨੀ ਹੈ, ਬਾਣੀ ਦਾ ਜਾਪ ਵੀ ਕਰਨਾ ਹੈ। ਜਦੋਂ ਇਕੱਲਾ ਅਸੀਂ ਕਰਮ ਕਰੀ ਜਾਵਾਂਗੇ, ਬਾਣੀ ਨਹੀਂ ਪੜ੍ਹਾਂਗੇ, ਇਹ ਵੀ ਅਧੂਰਾ ਹੈ।
ਕੇਵਲ ਬਾਣੀ ਪੜ੍ਹੀ ਗਏ, ਕਰਮ ਨਾ ਕੀਤੇ ਚੰਗੇ। ਮੰਨ ਲਈਏ ਮਨੁੱਖ ਬਾਣੀ ਪੜ੍ਹੀ ਗਿਆ, ਪੜ੍ਹੀ ਗਿਆ, ਸਾਰੀ ਜ਼ਿੰਦਗੀ ਇਹਨੇ ਬਾਣੀ ਪੜ੍ਹੀ, ਸੰਗਤ ਵੀ ਕੀਤੀ, ਤੇ ਪਰ ਇਹਨੇ ਮਾੜੇ ਕਰਮ ਨਾ ਛੱਡੇ, ਲੋਕਾਂ ਨੂੰ ਲੁੱਟਣਾ ਨਾ ਛੱਡਿਆ, ਬੇਈਮਾਨੀ, ਠੱਗੀ, ਚੋਰੀ, ਇਹ ਜਿਹੜੇ ਭੈੜੇ ਕਰਮ ਨਾ ਛੱਡੇ, ਤੇ ਫਿਰ ਮਨ ਕਿਵੇਂ ਟਿਕੇਗਾ? ਸਤਿਗੁਰੂ ਜੀ ਕਹਿੰਦੇ ਸ਼ੁਭ ਕਰਮ ਵੀ ਕਰਨੇ ਹਨ ਤੇ ਬਾਣੀ ਵੀ ਪੜ੍ਹਨੀ, ਦੋਵੇਂ ਤਰ੍ਹਾਂ ਦੇ ਨਾਲ ਜਿਹੜਾ ਉਹ ਮਨੁੱਖ ਨੇ ਅਭਿਆਸ ਕਰਨਾ ਹੈ। ਇੱਦਾਂ ਫਿਰ ਜਿਹੜਾ ਮਨ ਸਾਫ਼ ਹੋਵੇਗਾ, ਇਹਦੇ ਤੋਂ ਬਿਨਾਂ ਹੋਰ ਕੋਈ ਜਿਹੜੀ ਅਵਸਥਾ ਨਹੀਂ। ਸਭ ਗੁਣ ਤੇਰੇ ਮੈਂ ਨਾਹੀ ਕੋਏ। ਪਾਤਸ਼ਾਹ ਜੀ ਕਹਿੰਦੇ ਜਦੋਂ ਫਿਰ ਇੱਦਾਂ ਮਨੁੱਖ ਆਪਣੇ ਅੰਤਰਗਤ ਤੀਰਥ ਤੇ ਇਸ਼ਨਾਨ ਕਰਦਾ ਹੈ, ਮਨ ਨੂੰ ਨਿਰਮਲ ਬਣਾ ਲੈਂਦਾ, ਫਿਰ ਕਹਿੰਦੇ ਜਿੰਨੇ ਅਕਾਲ ਪੁਰਖ ਦੇ ਗੁਣ, ਵਡਿਆਈਆਂ, ਸਾਰੀਆਂ ਵਡਿਆਈਆਂ, ਸਾਰੇ ਗੁਣ ਮਨੁੱਖ ਦੇ ਅੰਦਰ ਪ੍ਰਵੇਸ਼ ਕਰ ਜਾਂਦੇ ਹਨ। ਤੇ ਇਨਸਾਨ ਫਿਰ ਇਹ ਅਰਦਾਸ ਕਰਦਾ ਨਿਰੰਕਾਰ ਦੇ ਚਰਨਾਂ ਦੇ ਵਿੱਚ ਕਿ ਹੇ ਦੀਨ ਦੁਨੀਆ ਦੇ ਮਾਲਕ, ਮੇਰੀ ਕੋਈ ਔਕਾਤ ਨਹੀਂ, ਇਹ ਤਾਂ ਸਾਰੀਆਂ ਤੇਰੀਆਂ ਹੀ ਵਡਿਆਈਆਂ ਹਨ ਜੋ ਤੁਸੀਂ ਮੈਨੂੰ ਬਖਸ਼ੀਆਂ ਨੇ। ਵੈਣ ਗੁਣ ਕੀਤੇ ਭਗਤ ਨਾ ਹੋਏ। ਭਗਤ ਜਿਹੜਾ ਸ਼ਬਦ ਹੈ ਨਾ, ਇਹ ਬੜਾ ਪਾਕ ਪਵਿੱਤਰ ਸ਼ਬਦ ਹੈ। ਇੱਥੇ ਭਗਤ ਦੇ ਤੱਤੇ ਨੂੰ ਸਿਹਾਰੀ ਲੱਗੀ ਹੋਈ ਹੈ, ਇਹਦਾ ਭਾਵ ਬਣਦਾ ਭਗਤੀ। ਕਹਿੰਦੇ ਹੇ ਅਕਾਲ ਪੁਰਖ, ਮੇਰੇ ਵਿੱਚ ਕੋਈ ਗੁਣ ਨਹੀਂ, ਮੇਰੀ ਕੋਈ ਔਕਾਤ ਨਹੀਂ ਕਿ ਮੈਂ ਇੰਨੀ ਜੋਗਾ ਬਣ ਸਕਾਂ। ਇਹ ਤਾਂ ਕਹਿੰਦੇ ਆਪ ਜੀ ਦੀ ਕਿਰਪਾ ਦੇ ਨਾਲ ਹੀ ਹੈ ਕਿ ਆਪ ਜੀ ਦੇ ਗੁਣਾਂ ਤੋਂ ਬਿਨਾਂ ਭਗਤੀ ਨਹੀਂ ਹੋ ਸਕਦੀ। ਚੰਗੇ ਗੁਣ ਆਪ ਜੀ ਦੇ ਧਾਰਨ ਕੀਤੇ ਤੋਂ ਬਿਨਾਂ ਬੰਦਗੀ ਨਹੀਂ ਹੋ ਸਕਦੀ, ਭਗਤੀ ਨਹੀਂ ਹੋ ਸਕਦੀ। ਸਵਸਤ ਆਥ ਬਾਣੀ ਬਰਮਾਉ। ਫਿਰ ਅੱਗੇ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਕਿ ਹੇ ਨਿਰੰਕਾਰ, ਸਵਸਤ ਆਥ ਆਪ ਜੀ ਦੀ ਸਦਾ ਜੈ ਜੈਕਾਰ ਹੋਵੇ। ਕਹਿੰਦੇ ਤੁਸੀਂ ਆਪ ਹੀ ਮਾਇਆ ਸਰੂਪ ਹੋ, ਆਪ ਹੀ ਮਾਇਆ ਦੇ ਮਾਲਕ, ਆਪ ਹੀ ਬਾਣੀ ਨੂੰ ਰਚਣਹਾਰੇ, ਆਪ ਹੀ ਬ੍ਰਹਮ ਅਕਾਲ ਪੁਰਖ ਪਰਮੇਸ਼ਰ ਹੋ। ਕਹਿੰਦੇ ਬਾਣੀ ਆਪ ਜੀ ਤੋਂ ਵੱਖਰੀ ਨਹੀਂ ਹੈ। ਜੋ ਆਪਾਂ ਬਾਣੀ ਪੜ੍ਹਦੇ ਹਾਂ ਨਾ, ਸਤਿਗੁਰੂ ਜੀ ਕਹਿੰਦੇ ਬਾਣੀ ਨਿਰੰਕਾਰ ਤੋਂ ਵੱਖਰੀ ਨਹੀਂ, ਪਰ ਅਸੀਂ ਲੋਕ ਜਿਹੜਾ ਉਹ ਰੱਬ ਕੋਈ ਹੋਰ ਮੰਨ ਕੇ ਬੈਠੇ ਹਾਂ, ਬਾਣੀ ਨੂੰ ਰੱਬ ਨਹੀਂ ਮੰਨ ਰਹੇ। ਕਹਿੰਦੇ ਬਾਣੀ ਆਪ ਜੀ ਤੋਂ ਵੱਖਰੀ ਨਹੀਂ, ਆਪ ਜੀ ਦਾ ਸਰੂਪ ਬਾਣੀ ਹੀ ਆਪ ਜੀ ਦਾ ਰੂਪ ਹੈ। ਸਤ ਸੁਹਾਣ ਸਦਾ ਮਨ ਚਾਉ। ਅੱਗੇ ਪਾਤਸ਼ਾਹ ਜੀ ਫਿਰ ਕਹਿੰਦੇ ਉਹ ਸੱਚਾ ਅਤੇ ਸੁੰਦਰ ਹੈ, ਪਰਮ ਆਨੰਦ ਸਦੀਵ ਹੈ, ਉਹਦੇ ਚਿੱਤ ਦੇ ਵਿੱਚ ਹਮੇਸ਼ਾ ਕਰਕੇ ਆਨੰਦ ਵਸਦਾ ਹੈ। ਕਿ ਹੇ ਅਕਾਲ ਪੁਰਖ, ਆਪ ਜੀ ਬੜੇ ਸੋਹਣੇ ਹੋ, ਸਦਾ ਥਿਰ ਰਹਿਣ ਵਾਲੇ ਹੋ, ਸਦਾ ਖੇੜਾ, ਤੂੰ ਸਾਰੇ ਜਗਤ ਨੂੰ ਰਚਣ ਵਾਲਾ, ਸਾਰੇ ਜਗਤ ਦੀ ਪਾਲਣਾ ਕਰਨ ਵਾਲਾ ਹੈ। ਤੈਨੂੰ ਹੀ ਪਤਾ ਕਿ ਤੂੰ ਕਦੋਂ ਜਿਹੜਾ ਇਹ ਸੰਸਾਰ ਬਣਾਉਣਾ ਕੀਤਾ ਹੈ, ਕਦੋਂ ਤੋਂ ਦੁਨੀਆ ਸਾਜੀ ਹੈ। ਸੋ ਗੁਰਮੁਖੋ, ਇੱਥੋਂ ਤੱਕ 21ਵੀਂ ਪੌੜੀ ਦਾ ਇਹ ਜਿਹੜਾ ਇੱਕ ਪ੍ਰਕਰਨ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤਾ ਸੀ, ਜੋ ਤੀਰਥ ਤਪ ਦਇਆ ਦਤ ਦਾਨ ਤੋਂ ਆਰੰਭ ਹੋ ਕੇ ਤੇ ਸਤ ਸੁਹਾਣ ਸਦਾ ਮਨ ਚਾਉ, ਮਨ ਚਾਉ ਦੀ ਗੱਲ ਗੁਰੂ ਸਾਹਿਬ ਜੀ ਨੇ ਕੀਤੀ। ਫਿਰ ਅੱਗੇ ਜਿਹੜਾ ਸ੍ਰਿਸ਼ਟੀ ਦੀ ਰਚਨਾ ਦੇ ਬਾਰੇ ਸਮਝਾਉਂਦੇ ਹਨ ਕਿ ਜਗਤ ਸੰਸਾਰ ਕਦੋਂ ਰਚਿਆ, ਕੀ ਤੁਹਾਡੀ ਵਡਿਆਈ ਹੈ, ਕਿਹੜਾ ਵੇਲਾ, ਵਾਰ ਕਿਹੜੀ, ਇਹ ਸਾਰਾ ਜੋ ਗੁਰੂ ਸਾਹਿਬ ਜੀ ਨੇ ਦੂਜਾ ਪ੍ਰਕਰਨ ਅੱਗਿਓਂ ਫਿਰ ਇਹ ਆਰੰਭ ਹੁੰਦਾ ਜੋ ਆਪਾਂ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਸਰਵਣ ਕਰਾਂਗੇ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮਾਫੀ। ਅੱਜ ਆਪਾਂ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਜੁੜ ਬੈਠ ਕਰਕੇ ਜਿਹੜਾ ਹੈ ਉਹ ਗੁਰਸਿੱਖ ਨੇ ਕਿਹੜੇ ਤੀਰਥ ਅਸਥਾਨ ਤੇ ਜਿਹੜੀ ਇਸ਼ਨਾਨ ਕਰਨਾ, ਅੰਤਰਗਤ ਤੀਰਥ ਮਲ ਨਹਾਓ। ਤੇ ਦਇਆ, ਸੱਚੀ ਦਇਆ ਕਿਹੜੀ ਹੈ ਕਿ ਆਪਣੇ ਮਨ ਦੇ ਅੰਦਰ ਤਰਸ ਆ ਜਾਣਾ ਔਰ ਲੋਕ ਵਿਖਾਵਾ ਨਹੀਂ ਕਰਨਾ, ਦਾਨ ਪੁੰਨ ਕਰਨ ਲੱਗਿਆਂ, ਦਇਆ ਕਰਨ ਲੱਗਿਆਂ, ਉਹ ਹੈ ਸੱਚੀ ਦਇਆ। ਤੇ ਜਾਂ ਬੰਦੇ ਦੇ ਮਨ ਵਿੱਚ ਇਹ ਲਾਲਚ ਹੋਵੇ ਕਿ ਅੱਗੇ ਜਾ ਕੇ ਮੈਨੂੰ ਬਹੁਤ ਕੁਝ ਮਿਲੇਗਾ, ਇਹ ਵੀ ਗੁਰੂ ਸਾਹਿਬ ਜੀ ਕਹਿੰਦੇ ਲਾਲਸਾ ਨਹੀਂ ਰੱਖਣੀ, ਇਹਨੂੰ ਕਹਿੰਦੇ ਨੇ ਸੱਚੀ ਦਇਆ। ਸੋ ਆਪਾਂ ਇਹ ਵਿਚਾਰਾਂ ਅੱਜ ਸਾਂਝੀਆਂ ਕੀਤੀਆਂ। ਸਤਿਗੁਰੂ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਰਹਿਮਤ ਬਖਸ਼ਿਸ਼ ਕਰਨ, ਸਾਨੂੰ ਸੋਝੀ ਸੁਮੱਤ ਬਖਸ਼ਣ, ਇੰਨੀ ਕੁ ਸੇਵਾ ਪ੍ਰਵਾਨ ਕਰਨੀ ਜੀ। ਹੋਈਆਂ ਭੁੱਲਾਂ ਦੀ ਮਾਫੀ। ਆਓ ਗੁਰੂ ਚਰਨਾਂ ਅੰਦਰ ਅਰਦਾਸ ਬੇਨਤੀ ਕਰੀਏ ਜੀ। ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਨ ਨਾਥ ਅਨਾਥ ਸਖੀ, ਦੀਨ ਦਰਦ।